ਸਵਾਗਤ ਹੈ ਕਿਸਾਨ ਵੀਰੋ YouTube channel Lovepreet Singh page ਤੇ। ਅੱਜ ਫਿਰ ਪਹੁੰਚੇ ਕੋਟਕਪੂਰਾ ਦੀ ਮੰਡੀ ਵਿੱਚ। ਹਰੇ ਚਾਰੇ ਦਾ ਰੇਟ ਦਿਖਾ ਰਹੇ ਹਾਂ ਤੁਹਾਨੂੰ। ਜਮੀ ਦੀ ਜਮੀ ਆਈ ਆ, ਮੱਕ ਆਇਆ ਬਾਈ। ਵੇਖਦੇ ਕੀ ਰੇਟ ਜਾਂਦਾ ਮੱਕ ਰੇਟ। ਅੱਜ ਆਇਆ ਛੇ ਨਾਗ ਬਾਈ, ਤਿੰਨ ਜਮੀ ਦੇ ਤੇ ਤਿੰਨ ਹੀ ਮੱਕ ਦੇ। ਵੇਖਦੇ ਕੀ ਰੇਟ ਜਾਂਦਾ ਮੱਕ ਦਾ ਰੇਟ, ਜਮੀ ਦਾ ਰੇਟ ਕੀ ਜਾਂਦਾ ਬਾਈ, ਸਿਰਾ ਰੇਟ ਕੀ ਰਹਿੰਦਾ ਅੱਜ ਦਾ। ਬੁੱਲੀ ਸ਼ੁਰੂ ਹੋਣ ਜਾ ਰਹੀ ਹੈ ਬਸ। ਵੇਖਦੇ ਹਾਂ ਟੌਪ ਦਾ ਰੇਟ ਕੀ ਰਹਿੰਦਾ ਬਈ, ਸਿਰਾ ਰੇਟ ਮੱਕ ਦਾ ਜਾਂ ਜਮੀ ਦਾ ਕੀ ਰੇਟ ਰਹਿੰਦਾ। ਨਾਗ ਪਹੁੰਚੇ ਹੋਏ ਛੇ ਬਈ। ਅੱਜ ਦੋਸਤੋ ਇੱਕ ਟਰਾਲੀ ਮੱਕ ਦੀ ਹੋਰ ਆ ਗਈ। ਅੱਜ ਮੱਕ ਵੱਧ ਆਇਆ, ਜਮੀ ਘੱਟ ਆਈ ਆ। ਬੁੱਲੀ ਸ਼ੁਰੂ ਹੋਣ ਜਾ ਰਹੀ ਹੈ ਬਈ। ਵੇਖਦੇ ਹਾਂ ਕੀ ਰੇਟ ਜਾਂਦਾ ਮੱਕ ਪਹਿਲੀ ਟਰਾਲੀ।
ਸਾਡੇ ਜਿੰਨੇ ਮਰਜ਼ੀ ਇਕੱਠੇ ਲੈ ਲਓ, ਜਿੰਨੇ ਮਰਜ਼ੀ।
ਹੋਰ ਕੈਮਰਾ ਦਿੰਦਾ ਚਾਰ ਸੌ।
ਪੈਸੇ ਵਾਧੂ ਹੈ, ਕੋਈ ਗੱਲ ਨਹੀਂ।
ਬੁੱਲੀ ਸ਼ੁਰੂ ਹੋਣ ਜਾ ਰਹੀ ਹੈ ਬਈ।
ਹਾਂਜੀ, ਬੋਲੋ।
ਬੋਲ ਤਿੰਨ ਸੌ ਰੁਪਏ।
ਤਿੰਨ ਸੌ ਰੁਪਿਆ।
ਘੱਟ ਦਾ ਕੀ ਕੰਮ?
ਤਿੰਨ ਸੌ, ਤਿੰਨ ਸੌ ਇੱਕ ਰੁਪਿਆ।
ਠੰਡ ਦਾ ਟਾਈਮ। ਪੰਜ ਰੁਪਏ।
ਪੰਜ, ਛੇ, ਦਸ, ਗਿਆਰਾਂ, ਪੰਦਰਾਂ, ਸੋਲਾਂ, ਇਕੱਤੀ, ਸਾਢੇ ਤਿੰਨ ਸੌ, ਇਕਵੰਜਾ, ਬਵੰਜਾ, ਸੱਠ, ਤਿੰਨ ਸੌ ਸੱਠ ਰੁਪਏ, ਇਕਾਹਠ ਰੁਪਏ, ਪੈਂਹਠ, ਛਿਆਹਠ, ਸਤਾਹਠ, ਅਠਾਹਠ, ਸੱਤਰ, ਇਕਹੱਤਰ।
ਦਸ ਰੁਪਏ। ਪੰਦਰਾਂ ਰੁਪਏ। ਇਕੱਤੀ ਰੁਪਏ। ਇਕਵੰਜਾ ਰੁਪਏ। ਸੱਠ ਰੁਪਏ। ਪੈਂਹਠ ਰੁਪਏ। ਸਤਾਹਠ ਰੁਪਏ। ਸੱਤਰ ਰੁਪਏ। ਦੇ ਦੇ ਹੁਣ।
ਤਿੰਨ ਸੌ ਇਕਹੱਤਰ ਬੋਲਣਾ ਬਈ ਕਿ ਨਾ? ਬਹੱਤਰ, ਤਿਹੱਤਰ, ਚੁਹੱਤਰ, ਪਝੱਤਰ, ਛਿਹੱਤਰ, ਸਤੱਤਰ, ਅਠੱਤਰ, ਉਨਾਸੀ। ਤਿੰਨ ਸੌ ਉਨਾਸੀ ਬੋਲਦਾ ਕੋਈ? ਤਿੰਨ ਸੌ ਉਨਾਸੀ ਰੁਪਏ ਬਈ।
ਤਿੰਨ ਸੌ ਉਨਾਸੀ ਰੁਪਏ ਗਿਆ ਬਈ ਰੇਟ ਪਹਿਲੀ ਟਰਾਲੀ ਦਾ ਰੇਟ। ਅਗਲੀ ਟਰਾਲੀ ਵੇਖਦੇ ਕੀ ਰੇਟ ਜਾਂਦਾ। ਵਿੱਚ ਪੱਠੇ ਹੋਣੇ ਆ ਬਈ, ਵੀਹ ਕੁਆਂਟਲ ਦੇ ਨੇੜੇ ਤੇੜੇ ਹੋਣਗੇ।
ਹਾਂ, ਹਾਏ ਹਾਏ।
ਹਾਂਜੀ, ਬੋਲੋ।
ਬੋਲ ਦੋ ਸੌ ਰੁਪਏ।
ਦੋ ਸੌ।
ਇਹਨਾਂ ਨੂੰ ਦੇ ਭਰਾਵਾ।
ਦੋ ਸੌ ਪੰਜ, ਗਿਆਰਾਂ, ਬਾਰਾਂ, ਇਕਵੰਜਾ, ਬਵੰਜਾ, ਸੱਠ, ਇਕਾਹਠ, ਪੈਂਹਠ, ਛਿਆਹਠ, ਇਕਹੱਤਰ, ਬਹੱਤਰ, ਇਕਿਆਸੀ, ਬਿਆਸੀ, ਪਚਾਸੀ, ਛਿਆਸੀ, ਨੱਬੇ, ਇਕਾਨਵੇਂ, ਪਚਾਨਵੇਂ, ਛਿਆਨਵੇਂ, ਤਿੰਨ ਸੌ ਇੱਕ, ਪੰਜ, ਛੇ, ਗਿਆਰਾਂ, ਬਾਰਾਂ, ਪੰਦਰਾਂ,
ਗਿਆਰਾਂ, ਇਕਵੰਜਾ, ਸੱਠ, ਪੈਂਹਠ, ਇਕਹੱਤਰ, ਇਕਿਆਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਕਰ ਪੰਜ, ਗਿਆਰਾਂ, ਪੰਦਰਾਂ,
ਸੋਲਾਂ, ਇੱਕੀ, ਬਾਈ, ਪੱਚੀ, ਛੱਬੀ,
ਇੱਕੀ, ਪੱਚੀ, ਚੱਲ ਦੇ ਦੇ ਨੂੰ ਦੇ ਦੇ।
ਛੱਬੀ ਬੋਲਾਂਗੇ ਨਾ। ਤਿੰਨ ਸੌ ਛੱਬੀ ਰੁਪਏ ਬਾਈ।
ਜਮੀ ਗਈ ਆ ਬਈ ਤਿੰਨ ਸੌ ਛੱਬੀ ਰੁਪਏ।
ਉਹ
ਵੇਖਦੇ ਹਾਂ ਕੀ ਰੇਟ ਜਾਂਦੇ ਬਈ।
ਇੱਕ ਤਿੰਨ ਸੌ ਨੱਬੇ ਲੱਗੀ
ਤੂੜੀ
ਕਿੱਥੇ ਕਿੱਥੇ ਤੇ ਕੋਟ ਲੈਣਾ ਤੂੰ ਪੰਜ ਨਹੀਂ ਜਾਣਾ ਨਹੀਂ ਇਹ ਦੱਸ ਦੇ, ਨਹੀਂ ਜਾਣਾ ਤਾਂ ਚੱਲ ਇੱਥੇ ਬੈਠ, ਇੱਧਰ ਬਹਿ, ਇੱਥੇ ਆ ਕੇ ਹਿੱਲਣ ਨਹੀਂ ਦੇਣਾ ਤੈਨੂੰ।
ਤਿੰਨ ਸੌ ਨੱਬੇ ਰੁਪਏ ਤੂੜੀ ਦਾ ਰੇਟ ਬਈ।
ਹਾਂ, ਅੱਧੇ ਪੱਠੇ ਲਾ ਕੇ ਪੈਸੇ ਨਾ ਦੇ ਜਾਓ, ਉਹਨੂੰ ਆਪੇ ਖੜਾ ਰਹੂਗਾ। ਹਾਂਜੀ, ਦੋ ਸੌ, ਦੋ ਸੌ ਗਿਆਰਾਂ, ਇੱਕੀ, ਇਕਵੰਜਾ, ਬਵੰਜਾ, ਇਕਾਹਠ, ਬਾਹਠ, ਇਕਹੱਤਰ, ਬਹੱਤਰ, ਇਕਿਆਸੀ, ਬਿਆਸੀ, ਇਕਾਨਵੇਂ, ਬਾਨਵੇਂ, ਤਿੰਨ ਸੌ ਇੱਕ, ਦੋ, ਗਿਆਰਾਂ, ਬਾਰਾਂ, ਪੰਦਰਾਂ, ਸੋਲਾਂ, ਇੱਕੀ, ਪੱਚੀ, ਇਕੱਤੀ, ਪੈਂਤੀ, ਚਾਲੀ, ਤਰਤਾਲੀ, ਸਾਢੇ ਤਿੰਨ ਸੌ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਇਕਾਹਠ, ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸੱਤਰ, ਇਕਹੱਤਰ, ਤਿੰਨ ਸੌ ਇਕਹੱਤਰ ਬੋਲਾਂਗੇ।
ਗਿਆਰਾਂ, ਇਕਵੰਜਾ ਰੁਪਏ, ਇਕਾਹਠ, ਇਕਹੱਤਰ, ਇਕਿਆਸੀ, ਇਕਾਨਵੇਂ, ਇੱਕ, ਗਿਆਰਾਂ, ਪੰਦਰਾਂ, ਇੱਕੀ, ਇਕੱਤੀ, ਇਕਿਆਲੀ, ਪੰਜਾਹ ਰੁਪਏ, ਬਵੰਜਾ, ਚੁਰੰਜਾ, ਇਕਾਹਠ, ਤਰੇਹਠ, ਪੈਂਹਠ, ਸੱਤਰ, ਚੱਲ ਦੇ ਇਹਨੂੰ ਵੀ ਦੇ।
ਤਿੰਨ ਸੌ ਇਕਹੱਤਰ ਵੀ
ਤਿੰਨ ਸੌ ਇਕਹੱਤਰ ਰੁਪਏ ਬਈ ਮੱਕ ਦਾ ਰੇਟ ਇਸ ਟਰਾਲੀ ਦਾ। ਅਗਲੀ ਟਰਾਲੀ ਵੇਖਦੇ ਕੀ ਰੇਟ ਜਾਂਦੀ ਬਈ।
ਕੀ ਚੀਜ਼ ਹੈ ਇਹ?
ਬੱਚਾ ਜੀ।
ਇਹ ਥੋੜਾ ਗਾਚਾ ਕੂਰੇ ਵਾਲਾ ਬਈ।
ਪੰਡਾ ਕੀ, ਪੰਡਾ ਕੀ ਹੈ?
ਗਾਚਾ ਹੀ ਆ, ਗਾਚਾ ਗਾਚਾ ਨਹੀਂ ਠੀਕ ਹੈ।
ਤਾਂ ਬੋਲ ਦੋ ਸੌ ਰੁਪਏ, ਕੋਈ ਗੱਲ ਨਹੀਂ, ਫਿਰ ਗਾਚਾ ਹੈ ਤਾਂ ਗੱਲ ਹੀ ਕੋਈ ਨਹੀਂ, ਗੱਲ ਹੀ ਕੋਈ ਨਹੀਂ।
ਦੋ ਸੌ, ਦੋ ਸੌ ਹਾਂ ਰਾਜੂ, ਦੋ ਸੌ,
ਆ ਗਿਆ, ਆ ਗਿਆ ਰਾਜੂ।
ਦੋ ਸੌ ਪੰਜ, ਦਸ, ਪੰਦਰਾਂ, ਸਤਾਰਾਂ,
ਇੱਕ ਕਰ ਦੇ, ਛੇ ਕਰ, ਗਿਆਰਾਂ, ਸੋਲਾਂ,
ਇਕਵੰਜਾ,
ਇਕਵੰਜਾ, ਬਵੰਜਾ,
ਬਵੰਜਾ ਕਰ,
ਇਕਾਹਠ, ਇਕਹੱਤਰ, ਇਕਿਆਸੀ, ਪਚਾਸੀ, ਨੱਬੇ,
ਇਕਾਹਠ, ਬਾਹਠ, ਇਕਹੱਤਰ, ਬਹੱਤਰ, ਇਕਿਆਸੀ, ਬਿਆਸੀ, ਪਚਾਸੀ, ਛਿਆਸੀ, ਨੱਬੇ, ਦੋ ਸੌ ਨੱਬੇ, ਇਕਾਨਵੇਂ, ਤਿੰਨ ਸੌ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਗਿਆਰਾਂ, ਬਾਰਾਂ, ਪੰਦਰਾਂ, ਪੰਦਰਾਂ ਬੋਲਾਂਗੇ ਨਾ।
ਨੜਿਨਵੇਂ, ਇੱਕ, ਤਿੰਨ, ਪੰਜ, ਗਿਆਰਾਂ, ਪੰਦਰਾਂ।
ਤਿੰਨ ਸੌ ਪੰਦਰਾਂ ਬਾਈ।
ਕਿਹਦੀ ਆ ਵੀਰੇ?
ਤਿੰਨ ਸੌ ਪੰਦਰਾਂ ਰੁਪਏ ਗਿਆ ਬਈ ਇਹ ਰੇਟ।
ਕਿਹਦੀ ਆ ਇਹ?
ਥੋੜਾ ਕੁਰੇ ਦਾ ਖਾਦਾ ਸੀ ਬਈ। ਜਮੀ ਵੇਖਦੇ ਕੀ ਰੇਟ ਜਾਂਦੀ ਬਈ।
ਹਾਂਜੀ, ਰਾਤ ਨੂੰ ਤੇ ਤੇ ਨਿੱਕੇ ਰਹਿਣਗੇ। ਦੋ ਸੌ ਪੰਜ, ਛੇ, ਢਾਈ ਸੌ ਇਕਵੰਜਾ, ਸੱਠ, ਇਕਾਹਠ, ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸੱਤਰ, ਇਕਹੱਤਰ, ਬਹੱਤਰ, ਤਿਹੱਤਰ, ਚੁਹੱਤਰ, ਨੱਬੇ, ਦੋ ਸੌ ਨੱਬੇ, ਇਕਾਨਵੇਂ, ਬਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂਗੇ ਨੇ। ਇੱਕ, ਦੋ, ਪੰਜ, ਛੇ, ਦਸ, ਗਿਆਰਾਂ, ਪੰਦਰਾਂ, ਸੋਲਾਂ, ਵੀਹ, ਇੱਕੀ, ਪੱਚੀ, ਛੱਬੀ, ਇਕੱਤੀ, ਇਕੱਤੀ ਬੋਲਾਂਗੇ ਨੇ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਿਆਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸਾਢੇ ਤਿੰਨ ਸੌ ਬੋਲਾਂਗੇ ਨੇ, ਸਾਢੇ ਤਿੰਨ ਸੌ ਬਾਈ ਜੀ।
ਪੰਜ, ਦਸ, ਪੰਦਰਾਂ, ਵੀਹ, ਪੱਚੀ, ਇਕੱਤੀ, ਤੇਤੀ, ਪੈਂਤੀ, ਸੈਂਤੀ, ਉਨਤਾਲੀ, ਇਕਤਾਲੀ, ਤਰਤਾਲੀ, ਪੰਤਾਲੀ, ਪੰਜਾਹ ਰੁਪਈਏ।
ਜਮੀ ਦਾ ਰੇਟ ਕਿਆ ਬਈ? ਸਾਢੇ ਤਿੰਨ ਸੌ ਰੁਪਏ।
ਖਾਲੇ ਨੂੰ।
ਅਗਲੀ ਟਰਾਲੀ ਵੇਖਦੇ ਕੀ ਰੇਟ ਜਾਂਦੀ ਹੈ ਬਈ।
ਓ ਯਾਰ, ਇਹ ਕਿਹਦਾ ਮਰਦਾ ਭਗਾਈ, ਢਾਈ ਸੌ ਰੁਪਿਆ ਰੱਖ। ਹਾਂ,
ਤਿੰਨ ਸੌ ਇੱਕ,
ਉੱਤੇ ਰੱਖ ਫਿਰ ਇਹਦੇ।
ਤਿੰਨ ਸੌ ਇੱਕ ਤੇ ਰੱਖ ਦੇ, ਤੂੰ ਕਹੇਗਾ ਥੱਲੇ ਰੱਖ। ਤਿੰਨ ਸੌ ਇੱਕ,
ਆ ਜਾ ਬਾਬੂ, ਆ ਜਾ, ਤੈਨੂੰ ਦੇਖੀ ਜਾਂਦੇ ਆ, ਆ ਜਾ।
ਤਿੰਨ ਸੌ ਇੱਕ, ਦੋ, ਤਿੰਨ, ਪੱਚੀ, ਛੱਬੀ, ਸਤਾਈ, ਅਠਾਈ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ ਨੇ। ਬਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਸੱਠ ਬੋਲਾਂਗੇ ਨੇ।
ਬੋਝਾ ਕਰ ਦੇ। ਚੁਰੰਜਾ ਕਰ ਦੇ। ਪੰਜਾ ਕਰ ਦੇ।
ਤਿੰਨ ਸੌ ਸੱਠ ਰੁਪਏ ਬਾਈ।
ਹੂੰ, ਤਿੰਨ ਸੌ ਹੀ ਤਿੰਨ।
ਲਾਸਟ ਰਹਿ ਗਈ ਟਰਾਲੀ ਬਈ ਮੱਕ ਦੀ।
ਇੱਕ ਸੌ ਸੱਠ, ਇੱਕ ਸੌ ਸੱਠ,
ਚਲੋ, ਇਕਹੱਤਰ,
ਦੋ ਸੌ ਐਡਾ ਮਾੜਾ ਨਹੀਂ ਆ।
ਇੱਕ, ਇਕਵੰਜਾ, ਇਕਾਹਠ, ਇਕਹੱਤਰ,
ਢਾਈ ਸੌ, ਸੱਠ, ਪੈਂਹਠ, ਇਕਹੱਤਰ, ਬਹੱਤਰ, ਇਕਿਆਸੀ, ਤਿੰਨ ਸੌ ਵੀਹ, ਇੱਕੀ, ਤੀਹ, ਇਕੱਤੀ, ਪੈਂਤੀ, ਛੱਤੀ, ਚਾਲੀ, ਛਿਆਲੀ, ਪੰਤਾਲੀ, ਛਿਆਲੀ, ਉਣੰਜਾ, ਸਾਢੇ ਤਿੰਨ ਸੌ, ਇਕਵੰਜਾ, ਬਵੰਜਾ, ਤਰਵੰਜਾ, ਪਚਵੰਜਾ, ਛਪੰਜਾ, ਸੱਠ, ਇਕਾਹਠ, ਬਾਹਠ, ਤਰੇਹਠ, ਪੈਂਹਠ, ਪੈਂਹਠ ਬੋਲਾਂਗੇ, ਛਿਆਹਠ।
ਇਕਿਆਸੀ, ਇੱਕੀ, ਇਕੱਤੀ, ਛੱਤੀ, ਛਿਆਲੀ, ਛਿਆਲੀ, ਪੰਜਾਹ, ਬਵੰਜਾ, ਪਚਵੰਜਾ, ਸੱਠ, ਬਾਹਠ, ਪੈਂਹਠ, ਚੱਲ ਦੇ ਦੇ ਇਹਨੂੰ ਵੀ ਦੇ ਦੇ।
ਤਿੰਨ ਸੌ ਛਿਆਹਠ ਬੋਲਾਂਗੇ ਨਾ। ਸਤਾਹਠ।
ਚੱਲਦੇ ਆ।
ਸਤਾਹਠ ਬੋਲਦਾ ਕੋਈ? ਅਠਾਹਠ, ਉਣਹੱਤਰ, ਸੱਤਰ, ਇਕਹੱਤਰ, ਬਹੱਤਰ, ਤਿਹੱਤਰ, ਚੁਹੱਤਰ, ਪਝੱਤਰ, ਛਿਹੱਤਰ, ਸਤੱਤਰ, ਅਠੱਤਰ, ਉਨਾਸੀ। ਬੋਲਦਾ ਕੋਈ? ਤਿੰਨ ਸੌ ਉਨਾਸੀ।
ਲਾਸਟ ਟਰਾਲੀ ਗਈ ਤਿੰਨ ਸੌ ਉਨਾਸੀ ਰੁਪਏ ਬਈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਬਈ, ਸ਼ੇਅਰ ਕਰ ਦਿਓ ਜੀ, ਕਮੈਂਟ ਕਰ ਦਿਓ ਜੀ। ਵੇਖਦੇ ਹਾਂ ਕੱਲ੍ਹ ਨੂੰ ਕੀ ਰੇਟ ਜਾਂਦਾ। ਮਿਲਦੇ ਹਾਂ ਕੱਲ੍ਹ ਨੂੰ ਗਿਆਰਾਂ ਵਜੇ ਇਸੇ ਸਮੇਂ ਤੇ ਬਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਬਈ।